ਹਾਂਜੀ ਬਾਈ ਜੀ, ਆਪਾਂ ਖੜ੍ਹੇ ਹਾਂ ਕੜੈਲ ਵਾਲੇ ਪੁਲ ਤੇ ਘੱਗਰ ਦੇ, ਜਾਖਲ ਕੜੈਲ ਵਾਲੇ ਪੁਲ ਦੇ ਉੱਤੇ ਘੱਗਰ ਦੇ। ਤੁਸੀਂ ਘੱਗਰ ਦਾ ਪਾਣੀ ਦੇਖ ਸਕਦੇ ਹੋ। ਉਹ ਉੱਥੇ ਤੱਕ ਆ ਜਿੱਥੇ ਉਹ ਥੈਲੇ ਲੱਗੇ ਹੋਏ ਆ। ਅੱਜ ਤਰੀਕ ਹੋ ਗਈ 29/8/2025 ਦੀ ਨਿਊ ਅਪਡੇਟ ਆ। ਟਾਈਮ ਹੋ ਗਿਆ ਸ਼ਾਮ ਦੇ 6:40 ਮਿੰਟ ਜੀ। ਇਸ ਟਾਈਮ ਘੱਗਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ। ਹਲੇ ਤੱਕ ਘੱਗਰ ਦਾ ਪਾਣੀ ਠੀਕ ਆ, ਜੋ ਕਿ ਨਿਊਜ਼ ਚੈਨਲ ਵਾਲੇ ਦੱਸ ਰਹੇ ਆ ਵੀ ਘੱਗਰ ਦਾ ਪਾਣੀ ਪਿੱਛੋਂ ਬਹੁਤ ਜ਼ਿਆਦਾ ਵੱਧ ਚੁੱਕਿਆ। ਹਲੇ ਕੜੈਲ 'ਚ ਘੱਗਰ ਦਾ ਪਾਣੀ ਬਿਲਕੁਲ ਰੱਬ ਦੀ ਦਇਆ ਨਾਲ ਸਹੀ ਚੱਲ ਰਿਹਾ, ਠੀਕ ਆ। ਵਾਹਿਗੁਰੂ ਮਿਹਰ ਕਰੀ ਰੱਖੇ, ਕਿਰਪਾ ਬਣਾਈ ਰੱਖੇ, ਸਭ ਦੀ ਭਲੀ ਕਰੇ।